ਇੱਕ ਮੇਰੇ ਕੋਲ ਨਾ ਫੁਟੇਜ ਹੈ ਇਹਦੀ, ਇਹ ਸਾਨੂੰ ਐਕਚੁਅਲੀ ਪਤਾ ਨਹੀਂ ਸੀ ਸਾਡੇ ਕੈਮਰੇ ਰੋਲ ਨੇ ਉਦੋਂ ਇਹ ਕੁੱਲੜ ਪੀਜ਼ਾ ਵਾਇਰਲ ਕਪਲ ਬਾਰੇ ਤੇ ਉਹਨਾਂ ਦੀ ਫੈਮਿਲੀ ਬਾਰੇ ਬੋਲਿਆ। ਆਹ ਫੁਟੇਜ ਚੈੱਕ ਕਰੋ।
ਹਾਂ, ਜਦੋਂ ਵਾਇਰਲ ਹੋਈ ਮੇਰੇ ਯੂਥ ਤੁਹਾਨੂੰ ਬੜਾ ਹੋਇਆ ਸੀ ਘਰਦਿਆਂ ਤੋਂ।
ਐਸਾ ਕੀ ਕਰਦੇ ਪਏ ਸੀ ਉਹ ਵਾਇਰਲ ਵੀਡੀਓ 'ਚ? ਉਦਾਂ ਵਾਲੀ ਤਾਂ ਨਹੀਂ ਵਾਇਰਲ ਹੋ ਗਈ ਸੀ ਜਿੱਦਾਂ ਇੱਕ ਹੋਈ ਸੀਗੀ?
ਅਮਨ ਭਾਜੀ, ਉਹਨੇ ਤੇ ਗੱਲ ਕੀਤੀ ਨਹੀਂ ਕੁੱਲੜ ਪੀਜੇ ਦੀ, ਗੱਲ ਤੇ ਤੁਸੀਂ ਛੇੜੀ ਹੈ। ਜੇ ਤੁਸੀਂ ਵੀਡੀਓ ਨੂੰ ਪੂਰੀ ਚੰਗੀ ਤਰ੍ਹਾਂ ਵੇਖੋ ਨਾ, ਉਹਨੇ ਗੱਲ ਕਰ ਰਿਹਾ ਕੁੱਲੜ ਪੀਜੇ ਦੀ। ਮੈਂ ਕੋਈ ਸਾਈਡ ਨਹੀਂ ਲੈ ਰਿਹਾ ਬੱਲੂ ਦੀ, ਵੇਖੋ।
ਤੁਹਾਨੂੰ ਬੜਾ ਹੋਇਆ ਸੀ ਘਰਦਿਆਂ
ਐਸਾ ਕੀ ਕਰਦੇ ਪਏ ਸੀ ਉਹ ਵਾਇਰਲ ਵੀਡੀਓ 'ਚ? ਉਦਾਂ ਵਾਲੀ ਤਾਂ ਨਹੀਂ ਵਾਇਰਲ ਹੋ ਗਈ ਸੀ ਜਿੱਦਾਂ?
ਬੱਲੂ ਕੋਈ ਆਪਣੀ ਵੀਡੀਓ ਦੀ ਗੱਲ ਕਹਿਣ ਡਿਆ ਕਿ ਮੇਰੀ ਵੀਡੀਓ ਵਾਇਰਲ ਹੋ ਗਈ ਸੀ, ਤੇ ਅਮਨ ਕਹਿ ਰਿਹਾ ਉਦਾਂ ਦੀ ਤੇ ਨਹੀਂ ਵੀਡੀਓ ਤੇਰੀ ਵਾਇਰਲ ਹੋ ਗਈ ਸੀ। ਦਿਮਾਗ ਨਾਲ ਸੋਚੋ।
ਕਿਉਂ ਕਿਸੇ ਬਾਰੇ ਬੋਲਾਂ ਵੀ ਆ ਕੇ ਤੂੰ ਪੋਡਕਾਸਟ ਆਪਣੇ ਆਇਆ, ਠੀਕ ਆ, ਤੂੰ ਕਿਸੇ ਦੀ ਨਿੰਦਿਆ ਕਰੀ ਜਾਂਦਾ ਆ ਕੇ।
ਤੇ ਅਮਨ ਭਾਜੀ, ਜਦੋਂ ਕਿਸੇ ਦੀ ਨਿੰਦਿਆ ਕਰ ਰਿਹਾ ਸੀ, ਤੁਸੀਂ ਉਦੋਂ ਉਹਨੂੰ ਰੋਕਿਆ ਕਿਉਂ ਨਹੀਂ ਵੀ ਯਾਰ ਇੱਥੇ ਚੁਗਲੀ ਨਾ ਕਿਸੇ ਦੀ ਕਰ, ਨਿੰਦਿਆ ਨਾ ਕਰ, ਮੇਰੇ ਤੇ ਪਾਪ ਨਾ ਚੜਾ? ਉੱਤੇ ਹੱਸ ਹੱਸ ਕੇ ਉਹਦੇ ਨਾਲ ਗੱਲਾਂ ਕਰਦੇ ਪਏ ਸੀ।
ਇੱਕ ਹੋਈ ਸੀਗੀ। ਸੋ ਮੈਂ ਫੁਟੇਜ ਪਲੇ ਕਰਨ ਜਾ ਰਿਹਾ। ਇਹ ਜਦੋਂ ਆਫ ਕੈਮਰਾ ਸੀਗੇ, ਸਾਨੂੰ ਪਤਾ ਨਹੀਂ ਸੀਗਾ। ਬੱਚਿਆਂ ਨੇ ਕੈਮਰੇ ਰੋਲ ਕਰਤੇ, ਬੱਚਿਆਂ ਨੇ ਕੈਮਰੇ ਰੋਲ ਕਰਤੇ।
ਬੱਚਿਆਂ ਨੇ ਕੈਮਰੇ ਰੋਲ ਕਰਤੇ।